ਸਾਨੂੰ ਜਾਣ ਦਿਓ, ਐਂ ਨਾ ਕਰੋ। ਭਾਰਤੀ ਕਿਸਾਨ ਯੂਨੀਅਨ ਸੱਤੂਪੁਰ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਸੱਤੂਪੁਰ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਅੱਜ ਅਸੀਂ ਪ੍ਰਦਰਸ਼ਨ ਜੀ, ਅਸੀਂ ਉੱਥੇ ਜਾਂਦੇ ਸੀਗੇ, ਸਾਨੂੰ ਜਾਣ ਦਿਓ, ਸਾਡੀ ਬੇਨਤੀ ਹੈ। ਕਰਨਾ ਤੁਹਾਡੀ ਮਰਜ਼ੀ ਹੈ, ਕਰ ਲਓ, ਕੋਈ ਗੱਲ ਨਹੀਂ।
ਅਸੀਂ ਕੋਈ ਉਹ ਤਾਂ ਲੈ ਕੇ ਚੱਲੇ ਨਹੀਂ, ਉਹ ਵੇਖ ਲਓ।
ਜਾਣ ਦਿੰਦੇ ਬੜਾ ਵਧੀਆ ਸੀਗਾ। ਮਜਬੂਰੀ ਤਾਂ ਆਪਣੇ ਸਾਰਿਆਂ ਤਰ੍ਹਾਂ ਦੀ ਹੈ, ਤੁਹਾਨੂੰ ਵੀ ਮਜਬੂਰੀ ਹੈ, ਸਾਨੂੰ ਵੀ ਮਜਬੂਰੀ ਹੈ। ਐ ਨਾ ਸਾਡੇ ਭੈਣ ਭਰਾ, ਸਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਜਿੱਥੇ ਤੁਸੀਂ ਸਾਰੇ
ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਤਾਂ ਸਾਡੇ ਤੇ ਪਰਚਾ ਪੈ ਜਾਂਦਾ, ਤੇ ਜਦੋਂ ਸਾਡੀਆਂ ਫਸਲਾਂ ਮੱਚ ਜਾਂਦੀਆਂ, ਉਦੋਂ ਸਰਕਾਰ ਗੂੰਗੀ ਵੀ ਆ, ਬੋਲੀ ਵੀ ਆ, ਅੰਨ੍ਹੀ ਵੀ ਆ।
ਉਦੋਂ ਲਾਈਟਾਂ ਉੱਡ ਜਾਂਦੀਆਂ।
ਉਦੋਂ ਕੁਝ ਵੀ ਨਹੀਂ। ਮੇਰੇ ਆਪ ਦੀ 10 ਕਿੱਲੇ ਕਣਕ ਮੱਚੀ ਆ, ਮੈਨੂੰ ਇੱਕ
ਹੁਣ ਸਰਕਾਰ ਨੇ ਜਿਹੜੀਆਂ ਫਸਲਾਂ ਗੇਤੀਆਂ ਲਾਉਣੀਆਂ, ਉਹਨਾਂ ਨੂੰ ਬੈਨ ਕਰਤਾ। ਜਿਹੜੀ ਜਿਵੇਂ 26 ਲਾਉਣੀ ਜਾਂ ਹੋਰ ਕਰਨਾ ਸੀ, ਉਹਨੂੰ ਬੈਨ ਕਰਤਾ ਤੇ ਰੇਟ ਵਧਾ ਦਿੱਤੀ ਵੀ ਪਹਿਲਾਂ ਲਾ ਲਓ। ਕਿੱਡਾ ਲੋਕਾਂ ਨੂੰ ਮੂਰਖ ਬਣਾਇਆ
ਬੀਜ ਦਾ ਰੇਟ ਸੀ 350 ਕਰਤਾ। ਉਹ ਵੀ 50 ਰੁਪਏ ਵਾਲਾ।
ਚਾਰ ਚੁਫੇਰੇ ਲੋਕਾਂ ਦੇ ਕਿਸਾਨ ਕਿਸੇ ਪਾਸੇ ਧਿਆਨ ਨਹੀਂ ਸਰਕਾਰ ਦਾ। ਹੁਣ ਦੇਖੋ, 20 ਰੁਪਈਆਂ ਵਾਲਾ ਜਿਹੜਾ ਬੀਜ ਕਿ 350 ਰੁਪਏ ਕਿਲੋ ਵਿਕੀ ਜਾਂਦਾ ਜੀ। ਤੇ ਇੱਕ ਉਹਨਾਂ ਦੇ ਵੀ ਤੁਸੀਂ ਪਰਚਾ ਕੱਟੋ ਜੀ, ਉਹ ਵੀ ਜ਼ਰੂਰੀ ਹੈ। ਹਾਂ, ਕਿਉਂਕਿ ਜਿਹੜਾ ਕਿ ਕਿਸੇ ਨਾ ਕਿਸੇ ਨੂੰ ਮਾੜਾ ਜਿਹੀ ਨੱਥ ਪਵੇ ਤੇ ਅੱਗੇ ਵਾਸਤੇ ਪ੍ਰਸ਼ਾਸਨ ਨਾ ਕਰਨਗੇ।
ਪੰਜਾਬ
ਸਾਹਿਬ ਜੀ, ਸਾਨੂੰ ਜਾਣ ਦੇ, ਅਸੀਂ ਬਠਿੰਡੇ ਜਾਣਾ ਜੀ, ਜਿਹੜਾ ਕਿ ਵਿਰੋਧ ਕਰਨ ਦੀ ਖਾਤਰ। ਸਰਕਾਰ ਨੇ ਜਿਹੜਾ ਕਿ ਸਾਡਾ ਕੀਤਾ, ਤੁਹਾਨੂੰ ਪਤਾ ਖਨੌਰੀ ਬਾਰਡਰ ਤੇ ਸਾਡੇ ਅਸੀਂ ਆਪਦਾ ਧਰਨਾ ਲਾ ਕੇ ਬੈਠੇ ਸੀਗੇ, ਜਿਹੜਾ ਕਿ ਉੱਥੇ ਜਾਂਦੇ ਸੀ ਤੇ ਉੱਥੇ ਹਰਿਆਣਾ ਸਰਕਾਰ ਨੇ ਕੰਧਾਂ ਕੱਢ ਦਿੱਤੀਆਂ। ਸਾਡਾ ਉੱਥੇ ਇੱਕ ਮੁੰਡਾ ਸ਼ਹੀਦ ਵੀ ਹੋਇਆ, ਕਿੰਨੀਆਂ ਸਾਡੇ ਸੱਟਾਂ ਵੱਜੀਆਂ। ਹਾਨੀ ਸਾਹਿਬ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਰੱਖਣਾ ਸੀ। ਸਰਕਾਰ ਨੂੰ ਮਜਬੂਰ ਕਰਿਆ ਟੇਬਲ ਤੇ ਆਉਣ ਵਾਸਤੇ, ਸਾਡੇ ਨਾਲ ਮੀਟਿੰਗਾਂ ਕਰਨ ਵਾਸਤੇ। ਉਸ ਤੋਂ ਬਾਅਦ ਵਿੱਚ ਸਾਡੀ ਤਾਂ ਕੇਂਦਰ ਨਾਲ ਲੜਾਈ ਸੀ, ਇਹਦੇ ਨਾਲ ਤਾਂ ਲੜਾਈ ਕੋਈ ਨਹੀਂ ਸੀਗੀ। ਜਿਹੜਾ ਕਿ ਸਾਡੇ ਤੇ ਜਾ ਕੇ ਨਜਾਇਜ਼ ਉੱਥੇ ਧਰਨਾ ਚੁਕਾਇਆ ਗਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮੀਟਿੰਗ ਤੇ ਆਏ ਨੂੰ ਗ੍ਰਿਫਤਾਰ ਕੀਤਾ ਜੀ। ਅੱਜ ਹੁਣ ਫੇਰ ਜਿਹੜਾ ਕਿ ਉਹਨਾਂ ਦੀ FIR ਕਟਾਉਣੀ ਸੀਗੀ, ਸਿੰਘੂ ਬਾਰਡਰ ਜਾਣਾ ਸੀ, ਉਹਦਾ ਕਰਕੇ ਕਿ ਅੱਜ ਸਾਡਾ ਉੱਥੇ ਪ੍ਰਦਰਸ਼ਨ ਸੀਗਾ ਇੱਕ ਥਾਣੇ ਦੇ ਵਿੱਚ, ਉਹਨਾਂ ਦੀ FIR ਕਟਾਈ ਗਈ, ਜਿਹੜੀ ਕਿ ਸਾਡੀ ਚੋਰੀ ਹੋਈ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਕਟਾਉਣੀ ਹੈ। ਉਹਦੇ ਵਾਸਤੇ ਅਸੀਂ ਚੱਲੇ ਸੀਗੇ। ਅੱਜ ਦੇਖੋ ਵੀ ਸਰਕਾਰ ਨੇ ਕੀ ਕੁਝ ਕਰਿਆ, ਸਾਡੇ ਜਿੰਨੇ ਆਗੂ ਸੀਗੇ ਸਾਰੇ ਘਰਾਂ ਦੇ ਵਿੱਚ ਬੰਦ ਕੀਤੇ।
ਕਿਉਂਕਿ ਅਸੀਂ ਇੱਕ ਆਪਦੀ ਲੜਾਈ ਲੜਦੇ ਸੀਗੇ। ਸਾਡੀਆਂ ਜਿਹੜੀ ਚੋਰੀ ਹੋਈ ਚੀਜ਼, ਜਿਵੇਂ ਟਰਾਲੀਆਂ ਚੋਰੀ ਹੋ ਗਈਆਂ ਸਾਡੀਆਂ, ਉੱਥੇ ਸਿਲੰਡਰ ਚੋਰੀ ਹੋ ਗਏ, ਕਿੰਨੀਆਂ ਚੀਜ਼ਾਂ ਚੋਰੀ ਹੋਈਆਂ, ਪੂਰੀ FIR ਤਾਂ ਕਟਾਈਏ ਨਾ ਜੀ ਅਸੀਂ। ਬਣਦੀ ਕਾਰਵਾਈ ਤਾਂ ਚਲੋ ਮੁਲਾਜ਼ਮਾਂ ਨੇ ਕਰਨੀ ਹੈ, ਜੋ ਵੀ ਕਰਨਗੇ, ਸਾਨੂੰ ਪਤਾ ਉੱਥੇ ਹੋਣੀ ਤਾਂ ਹੈ ਨਹੀਂ ਗੀ, ਪਰ ਅਸੀਂ ਆਪਦਾ ਫਰਜ਼ ਤਾਂ ਨਿਭਾਈਏ ਨਾ ਜਿੰਨੇ ਜੋਗਰੇ ਹੈਗੇ। ਤੇ ਪਰ ਅੱਜ ਅਸੀਂ ਸਾਡਾ ਸਰਦਾਰ ਕਾਕਾ ਸਿੰਘ ਕੋਟਲੀ ਨੂੰ ਵੀ ਕੱਲ੍ਹ ਦਾ ਗ੍ਰਿਫਤਾਰ ਕੀਤਾ ਜੀ, ਸਾਡੇ ਦੂਜੇ ਆਗੂ ਨੂੰ ਕੀਤਾ। ਅਸੀਂ ਉਸ ਵਾਸਤੇ ਤੇ ਅੱਜ ਪ੍ਰਦਰਸ਼ਨ ਕਰਦੇ ਸੀਗੇ ਵੀ ਉਹਨਾਂ ਨੂੰ ਛੁਡਵਾਉਣ ਦੀ ਖਾਤਰ। ਨਹੀਂ, ਐਂ ਨਾ ਕਰੋ, ਸਾਨੂੰ ਜਾਣ ਦਿਓ। ਸਾਡਾ ਫਰਜ਼ ਬਣਦਾ ਉੱਪਰਨਾ। ਅਸੀਂ ਵਾਹਣੋ ਵਾਹਣੀ ਹੋ ਜਾਂਦੇ, ਸਾਨੂੰ ਇੰਨਾ ਪਤਾ ਹੁੰਦਾ ਤੁਸੀਂ ਰੋਕੋਗੇ। ਅਸੀਂ ਤਾਂ ਇਹ ਸੋਚਿਆ ਸੀ ਕਿ ਸਾਡੀ ਪੁਲਿਸ ਸਾਡੇ ਨਾਲ ਹੈ, ਸਾਡਾ ਸਹਿਯੋਗ ਦਿਓਗੇ ਤੇ ਅਸੀਂ ਸਗੋਂ ਜਾਵਾਂਗੇ।
ਅਸੀਂ ਕਿਹੜਾ ਕੋਈ ਉੱਥੇ ਜਾ ਕੇ ਭੰਨ ਤੋੜ ਕਰਨਾ, ਅਸੀਂ ਤਾਂ ਇੱਕ
ਤਾਂ ਹੈ ਜੀ, ਮੰਨ ਕੇ ਤੁਹਾਡੀ ਗੱਲ ਹੈ। ਪਰ ਨਹੀਂ, ਸਾਨੂੰ ਜਾਣਾ, ਸਾਨੂੰ ਜਾਣ ਦਿਓ, ਐਂ ਨਾ ਕਰੋ।
ਇਹ ਕੰਮ ਨਹੀਂ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਅੱਜ ਅਸੀਂ ਪ੍ਰਦਰਸ਼ਨ ਜੀ, ਅਸੀਂ ਉੱਥੇ ਜਾਂਦੇ ਸੀਗੇ, ਸਾਨੂੰ ਜਾਣ ਦਿਓ, ਸਾਡੀ ਬੇਨਤੀ ਹੈ। ਤੁਹਾਡੀ ਮਰਜ਼ੀ ਹੈ, ਕਰ ਲਓ, ਕੋਈ ਗੱਲ ਨਹੀਂ।
ਇਹ ਅਸੀਂ ਕੋਈ ਉਹ ਤਾਂ ਲੈ ਕੇ ਚੱਲੇ, ਉਹ ਵੇਖ ਲਓ।
ਅਸੀਂ ਤਾਂ ਆਪਦਾ
ਤਲਾਸ਼ੀ ਲੈ ਸਕਦੇ ਤੁਸੀਂ, ਸਾਡੇ ਕੋਲ ਕੁਛ ਨਹੀਂ।
ਜਾਣ ਦਿੰਦੇ ਬੜਾ ਵਧੀਆ ਸੀਗਾ। ਮਜਬੂਰੀ ਆਪਣੇ ਸਾਰੀਆਂ ਤਰ੍ਹਾਂ ਦੀ ਹੈ, ਤੁਹਾਨੂੰ ਵੀ ਮਜਬੂਰੀ ਹੈ, ਸਾਨੂੰ ਵੀ ਮਜਬੂਰੀ ਹੈ। ਇਹ ਤਾਂ ਸਾਡੇ ਭੈਣ ਭਰਾ, ਸਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਤਾਂ ਸਾਡੇ ਤੇ ਪਰਚਾ ਪੈ ਜਾਂਦਾ ਹੈ। ਤੇ ਜਦੋਂ ਸਾਡੀਆਂ ਫਸਲਾਂ ਮੱਚ ਜਾਂਦੀਆਂ, ਉਦੋਂ ਸਰਕਾਰ ਗੂੰਗੀ ਵੀ ਆ, ਬੋਲੀ ਵੀ ਆ, ਅੰਨ੍ਹੀ ਵੀ ਆ।
ਉਦੋਂ ਲਾਈਟਾਂ ਉੱਡ ਜਾਂਦੀਆਂ।
ਉਦੋਂ ਕੁਝ ਵੀ ਨਹੀਂ। ਮੇਰੇ ਆਪ ਦੀ 10 ਕਿੱਲੇ ਕਣਕ ਮੱਚੀ ਆ, ਮੈਨੂੰ ਇੱਕ
ਹੁਣ ਸਰਕਾਰ ਨੇ ਜਿਹੜੀਆਂ ਫਸਲਾਂ ਗੇਤੀਆਂ ਲਾਉਣੀਆਂ, ਉਹਨਾਂ ਨੂੰ ਬੈਨ ਕਰਤਾ। ਜਿਹੜੀ ਜਿਵੇਂ 26 ਲਾਉਣੀ ਜਾਂ ਹੋਰ ਕਰਨਾ ਸੀ, ਉਹਨੂੰ ਬੈਨ ਕਰਤਾ ਤੇ ਰੇਟ ਵਧਾ ਦਿੱਤੀ ਵੀ ਪਹਿਲਾਂ ਲਾ ਲਓ। ਕਿੱਦਾਂ ਲੋਕਾਂ ਨੂੰ ਮੂਰਖ ਬਣਾਇਆ।
ਬੀਜ ਦਾ ਰੇਟ ਵੀ 350 ਕਰਤਾ। ਉਹ ਵੀ 50 ਰੁਪਏ ਵਾਲਾ।
ਚਾਰ ਚੁਫੇਰੇ ਲੋਕਾਂ ਦੇ ਕਿਸਾਨ ਕਿਸੇ ਪਾਸੇ ਧਿਆਨ ਨਹੀਂ ਸਰਕਾਰ ਦਾ। ਹੁਣ ਦੇਖੋ, 20 ਰੁਪਈਆਂ ਵਾਲਾ ਜਿਹੜਾ ਬੀਜ ਕਿ 350 ਰੁਪਏ ਕਿਲੋ ਵਿਕੀ ਜਾਂਦਾ ਜੀ। ਤੇ ਇੱਕ ਉਹਨਾਂ ਦੇ ਵੀ ਤੁਸੀਂ ਪਰਚਾ ਕੱਟੋ ਜੀ, ਉਹ ਵੀ ਜ਼ਰੂਰੀ ਹੈ। ਹਾਂ, ਕਿਉਂਕਿ ਜਿਹੜਾ ਕਿ ਕਿਸੇ ਨਾ ਕਿਸੇ ਨੂੰ ਮਾੜਾ ਜਿਹੀ ਨੱਥ ਪਵੇ ਤੇ ਅੱਗੇ ਵਾਸਤੇ ਪ੍ਰਸ਼ਾਸਨ ਨਾ ਕਰਨਗੇ।
ਪੰਜਾਬ ਬੀਜ।